ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵਕਤ ਤੂਫਾਨ ਆ ਗਿਆ, ਕਿਉਂਕਿ ਹਰਮੀਤ ਸਿੰਘ ਪਠਾਣਮਾਜਰਾ ਕਹਿੰਦੇ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ। ਆਮ ਆਦਮੀ ਪਾਰਟੀ ਦੇ ਹਲਕਾ ਸਨੌਰ ਤੋਂ ਵਿਧਾਇਕ ਬੀਤੇ ਦਿਨ ਬਗਾਵਤੀ ਸੁਰ ਅਖਤਿਆਰ ਕਰ ਲੈਂਦੇ ਹੈ। ਉਹਨਾਂ ਦੇ ਉੱਪਰ ਇਸੇ ਦੇ ਚਲਦੇ ਰਾਤ 11 ਵਜੇ, 1 ਤਰੀਕ ਨੂੰ ਰਾਤ 11 ਵਜੇ ਦੇ ਆਸ-ਪਾਸ ਪਰਚਾ ਦਰਜ ਕਰ ਲਿੱਤਾ ਜਾਂਦਾ ਹੈ। 376 ਧਾਰਾ ਲਗਾਈ ਜਾਂਦੀ, 420 ਧਾਰਾ ਲਗਾਈ ਜਾਂਦੀ ਹੈ। ਆਧਾਰ ਬਣਾਇਆ ਜਾਂਦਾ ਉਹਨਾਂ ਦੀ ਐਕਸ ਵਾਈਫ ਵੱਲੋਂ ਉਹਨਾਂ ਦੇ ਖਿਲਾਫ ਦਿੱਤੇ ਬਿਆਨਾਂ ਨੂੰ। ਰੇਪ ਦਾ ਇਹ ਮਾਮਲਾ ਦਰਜ ਕੀਤਾ ਜਾਂਦਾ, ਜਿਸ ਤੋਂ ਬਾਅਦ ਗ੍ਰਿਫਤਾਰੀ ਦੇ ਲਈ ਹਰਮੀਤ ਸਿੰਘ ਪਠਾਣਮਾਜਰਾ ਦੀ ਛਾਪੇਮਾਰੀ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਬਕਾਇਦਾ ਪੰਜਾਬ ਪੁਲਿਸ ਅਲੱਗ-ਅਲੱਗ ਜਗ੍ਹਾ ਦੇ ਉੱਪਰ ਛਾਪੇ ਮਾਰ ਰਹੀ ਸੀ ਤੇ ਕਰਨਾਲ ਪਹੁੰਚੀ ਸੀ। ਇਸੇ ਦੇ ਤਹਿਤ ਜਿੱਥੋਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਅੱਜ ਤੜਕੇ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਹਰਮੀਤ ਸਿੰਘ ਪਠਾਣਮਾਜਰਾ ਨੇ ਇਸ ਦੇ ਖਦਸ਼ੇ ਪਹਿਲਾਂ ਹੀ ਜ਼ਾਹਰ ਕਰ ਦਿੱਤੇ ਸੀ, ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ, Facebook ਦੇ ਉੱਪਰ ਲਾਈਵ ਹੋ ਕੇ ਵੀ ਕਹਿ ਦਿੱਤਾ ਸੀ ਕਿ ਪੁਲਿਸ ਪਹੁੰਚੀ ਹੋਈ ਆ। ਉਸ ਤੋਂ ਬਾਅਦ ਅੱਜ ਉਹਨਾਂ ਨੇ ਪ੍ਰਦਰਸ਼ਨ ਰੱਖਿਆ ਸੀਗਾ, ਡੀਸੀ ਦਫ਼ਤਰ ਪਟਿਆਲਾ ਦੇ ਬਾਹਰ ਘਿਰਾਓ ਕਰਨਾ ਸੀ। ਵੱਡੀ ਸੰਖਿਆ ਦੇ ਵਿੱਚ ਉਹਨਾਂ ਨੇ ਸਮਰਥਕਾਂ ਨੂੰ ਸੱਦਿਆ ਸੀ ਕਿ ਮੇਰੇ ਨਾਲ ਆਓ, ਅੱਜ ਤੁਸੀਂ ਆਵਾਜ਼ ਬੁਲੰਦ ਕਰੋ। ਕਹਿੰਦੇ ਜੇਕਰ ਅੱਜ ਨਹੀਂ ਬੋਲੇ ਤਾਂ ਕਦੇ ਨਹੀਂ ਬੋਲ ਪਾਉਂਗੇ। ਪਰ ਸਰਕਾਰ ਉਹਨਾਂ ਨੂੰ ਹੁਣ ਬੋਲਣ ਨਹੀਂ ਦੇ ਰਹੀ। ਸਿੱਧੇ ਤੌਰ ਤੇ ਗੱਲ ਕਰੀਏ, ਕਰਨਾਲ ਤੋਂ ਗ੍ਰਿਫਤਾਰੀ ਹੋਈ ਸੀ ਤੇ ਹੁਣ ਸਰਕਾਰੀ ਸੂਤਰ ਜੋ ਜਿਨ੍ਹਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ, ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਫਰਾਰ ਹੋ ਗਏ ਹੈ, ਜਦੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਣਾ ਸੀ, ਕਿਉਂਕਿ ਜਦੋਂ ਵੀ ਕੋਈ ਬਾਹਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉੱਥੇ ਟ੍ਰਾਂਜਿਟ ਰਿਮਾਂਡ ਲਿਆ ਜਾਂਦਾ ਤੇ ਉਸ ਤੋਂ ਬਾਅਦ ਹੀ ਸੂਬੇ ਦੇ ਵਿੱਚ ਲਿਆਂਦਾ ਜਾਂਦਾ। ਤੇ ਹਰਿਆਣਾ ਦੇ ਵਿੱਚੋਂ ਹਰਮੀਤ ਸਿੰਘ ਪਠਾਣਮਾਜਰਾ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ, ਕਰਨਾਲ ਦੇ ਵਿੱਚੋਂ ਗ੍ਰਿਫਤਾਰੀ ਹੁੰਦੀ ਹੈ। ਉੱਥੇ ਲੋਕਲ ਥਾਣਾ ਜਾਂ ਪੁਲਿਸ ਸਟੇਸ਼ਨ ਲਿਜਾਇਆ ਜਾਣਾ ਸੀ, ਉਸ ਤੋਂ ਬਾਅਦ ਪੰਜਾਬ ਲਿਆਂਦਾ ਜਾਣਾ ਸੀ। ਪਰ ਇਸੇ ਦੇ ਵਿਚਕਾਰ ਹਰਮੀਤ ਸਿੰਘ ਪਠਾਣਮਾਜਰਾ, ਜਿਹੜੀ ਕਿ ਸਰਕਾਰੀ ਸੋਰਸਸ ਜਾਣਕਾਰੀ ਦੇ ਰਹੇ ਹੈਗੇ ਆ, ਇਸ ਦੀ ਪੁਸ਼ਟੀ ਅਸੀਂ ਨਹੀਂ ਕਰਦੇ ਕਿ ਸਰਕਾਰੀ ਸੋਰਸਸ ਕਹਿ ਰਹੇ ਹੈਗੇ ਆ ਕਿ ਹਰਮੀਤ ਸਿੰਘ ਪਠਾਣਮਾਜਰਾ ਪੁਲਿਸ ਦੀ ਕਸਟਡੀ ਦੇ ਵਿੱਚੋਂ ਫਰਾਰ ਹੋ ਗਏ, ਪੁਲਿਸ ਕਰਮੀ ਦੇ ਉੱਪਰ ਗੋਲੀ ਚਲਾ ਕੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪੁਲਿਸ ਕਰਮੀ ਇਸ ਦੇ ਵਿੱਚ ਜ਼ਖਮੀ ਵੀ ਹੋਇਆ। ਹਾਲਾਂਕਿ ਦੋ ਗੱਡੀਆਂ ਸੀਗੀਆਂ ਹਰਮੀਤ ਸਿੰਘ ਪਠਾਣਮਾਜਰਾ ਦੇ ਕੋਲ, ਇੱਕ ਫੋਰਚੂਨਰ ਸੀ, ਇੱਕ ਸਕੋਰਪੀਓ ਗੱਡੀ ਸੀਗੀ ਤੇ ਫੋਰਚੂਨਰ ਗੱਡੀ ਪੁਲਿਸ ਵੱਲੋਂ ਰਿਕਵਰ ਕਰ ਲਈ ਗਈ ਹੈ। ਸਕੋਰਪੀਓ ਗੱਡੀ ਦੇ ਵਿੱਚ ਹਲੇ ਜਿਹੜਾ ਹਰਮੀਤ ਸਿੰਘ ਪਠਾਣਮਾਜਰਾ ਨੂੰ ਫਰਾਰ ਦਿਖਾਇਆ ਜਾ ਰਿਹਾ। ਹਾਲਾਂਕਿ ਇੱਕ ਵਿਧਾਇਕ ਦਾ ਇਸ ਤਰੀਕੇ ਦੇ ਨਾਲ ਜੇਕਰ ਪੁਲਿਸ ਕਰਮੀ ਦੇ ਉੱਪਰ ਗੋਲੀ ਚਲਾ ਕੇ ਫਰਾਰ ਹੋ ਜਾਣਾ ਤਾਂ ਬਹੁਤ ਸਾਰੇ ਸਵਾਲੀਆ ਨਿਸ਼ਾਨ ਖੜੇ ਕਰ ਰਿਹਾ ਕਿ ਆਖਰਕਾਰ ਹਰਮੀਤ ਸਿੰਘ ਪਠਾਣਮਾਜਰਾ ਨੂੰ ਫਰਾਰ ਹੋਣ ਦੀ ਨੌਬਤ ਕਿਉਂ ਆ ਗਈ।
ਹਰਮੀਤ ਸਿੰਘ ਪਠਾਨ ਮਾਜਰਾ ਲਗਾਤਾਰ ਇਹ ਚੀਜ਼ਾਂ ਕਹਿ ਰਹੇ ਸੀ ਕਿ ਉਹਨਾਂ ਦੇ ਉੱਪਰ ਕਾਰਵਾਈ ਹੋ ਸਕਦੀ ਹੈ, ਉਹਨਾਂ ਦੇ ਉੱਪਰ ਐਕਸ਼ਨ ਹੋ ਸਕਦਾ ਹੈ, ਕਿਉਂਕਿ ਬੀਤੇ ਦਿਨੀ ਜਦੋਂ ਹੀ ਹਰਮੀਤ ਸਿੰਘ ਪਠਾਨ ਮਾਜਰਾ ਨੇ, ਕਿਉਂਕਿ ਹੜ੍ਹਾਂ ਨੂੰ ਲੈ ਕੇ ਜਾਇਜ਼ਾ ਲੈ ਰਹੇ ਸੀ, ਉਸ ਤੋਂ ਬਾਅਦ ਉਹਨਾਂ ਨੇ ਇੱਕ ਵੱਡੇ ਆਈਏਐਸ ਅਧਿਕਾਰੀ ਕ੍ਰਿਸ਼ਨ ਕੁਮਾਰ ਨੂੰ ਘੇਰਿਆ ਸੀਗਾ, ਕ੍ਰਿਸ਼ਨ ਕੁਮਾਰ ਦੇ ਖਿਲਾਫ ਮੋਰਚਾ ਖੋਲ ਦਿੱਤਾ ਸੀ। ਇਸ ਤੋਂ ਬਾਅਦ ਮੇਰੇ ਇੰਟਰਵਿਊ ਦੇ ਵਿੱਚ ਵੀ ਦੀਪਕ ਚੌਹਾਨ ਜਿਹੜੇ ਹੁੰਦੇ ਆ, ਉਹਨਾਂ ਦੇ ਖਿਲਾਫ ਵੀ ਮੋਰਚਾ ਖੋਲਿਆ, ਉਹਨਾਂ ਦਾ ਨਾਮ ਲੈ ਕੇ ਤੇ ਬਕਾਇਦਾ ਭਗਵੰਤ ਮਾਨ ਨੂੰ ਕਹਿ ਦਿੱਤਾ ਕਿ ਮੁੱਖ ਮੰਤਰੀ ਤਾਂ ਸੁੱਤੇ ਪਏ ਆ, ਤੇ ਉਹਨਾਂ ਨੇ ਦਿੱਲੀ ਵਾਲਿਆਂ ਦੇ ਖਿਲਾਫ ਇੱਕ ਝੰਡਾ ਬੁਲੰਦ ਕਰ ਲਿਆ। ਦਿੱਲੀ ਵਾਲੇ ਮਤਲਬ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਆ, ਉਹਨਾਂ ਦੇ ਖਿਲਾਫ ਵੀ ਝੰਡਾ ਬੁਲੰਦ ਕਰ ਦਿੱਤਾ ਤੇ ਕਹਿੰਦੇ ਬਹੁਤ ਸਾਰੀਆਂ ਪਰਤਾਂ ਖੋਲੂੰਗਾ, ਬਹੁਤ ਸਾਰੇ ਇਹਨਾਂ ਦੇ ਖੁਲਾਸੇ ਕਰੂੰਗਾ, ਤੇ ਉਸ ਤੋਂ ਪਹਿਲਾਂ ਹੀ ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਪਰ ਐਕਸ਼ਨ ਹੋ ਜਾਂਦਾ ਸੀ। ਬੀਤੇ ਦਿਨੀ ਖਦਸ਼ਾ ਜ਼ਾਹਿਰ ਕਰ ਦਿੱਤਾ ਸੀਗਾ। ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਮਗਰ ਵਿਜੀਲੈਂਸ ਪਾ ਦਿੱਤੀ ਹੈ, ਪਰ ਅੱਜ ਪਤਾ ਲੱਗਿਆ ਕਿ ਪੰਜਾਬ ਪੁਲਿਸ ਉਹਨਾਂ ਉੱਪਰ ਐਕਸ਼ਨ ਲੈਣ ਜਾ ਰਹੀ ਹੈ, ਉਹਨਾਂ ਦੀ ਗ੍ਰਿਫਤਾਰੀ ਕਰਨ ਜਾ ਰਹੀ ਹੈ। ਤੇ ਜਦੋਂ ਗ੍ਰਿਫਤਾਰੀ ਹੁੰਦੀ, ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਲਿਜਾਇਆ ਜਾ ਰਿਹਾ ਸੀ ਤਾਂ ਪੁਲਿਸ ਦੇ ਸੂਤਰ ਕਹਿ ਰਹੇ ਕਿ ਉਹ ਫਰਾਰ ਹੋ ਗਏ। ਪੁਲਿਸ ਦੀ ਕਸਟਡੀ ਦੇ ਵਿੱਚੋਂ ਪੁਲਿਸ ਕਰਮੀ ਦੇ ਗੋਲੀ ਮਾਰ ਕੇ ਤੇ ਇੱਕ ਪੁਲਿਸ ਕਰਮੀ ਦੇ ਉੱਪਰ ਗੱਡੀ ਚੜਾ ਕੇ ਫਰਾਰ ਹੋ ਗਏ, ਜਿਸ ਦੇ ਵਿੱਚ ਇੱਕ ਪੁਲਿਸ ਕਰਮੀ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ। ਹੁਣ ਸਵਾਲ ਬਹੁਤ ਸਾਰੇ ਖੜੇ ਹੋ ਰਹੇ ਆ, ਕਿਉਂਕਿ ਇਹ ਉਹੀ ਕਹਾਣੀ ਹੈ ਜਦੋਂ ਇੱਕ ਮੁਲਜ਼ਮ ਜਦੋਂ ਪੁਲਿਸ ਉਸ ਨੂੰ ਲੈ ਕੇ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਦੀ ਕਸਟਡੀ ਦੇ ਵਿੱਚੋਂ ਫਰਾਰ ਹੋ ਜਾਂਦਾ। ਉਸ ਤੋਂ ਬਾਅਦ ਅਕਸਰ ਜਾਂ ਤਾਂ ਪੁਲਿਸ ਉਸ ਦੇ ਐਨਕਾਊਂਟਰ ਕਰਦੀ ਹੈ, ਲੱਤ ਦੇ ਵਿੱਚ ਗੋਲੀ ਮਾਰਦੀ ਹੈਗੀ ਹੈ। ਹੁਣ ਹਰਮੀਤ ਸਿੰਘ ਪਠਾਨ ਮਾਜਰਾ ਦਾ ਵੀ ਪੁਲਿਸ ਪਿੱਛਾ ਕਰ ਰਹੀ ਹੈਗੀ ਹੈ, ਪਰ ਇੱਕ ਵਿਧਾਇਕ ਜਿਹੜਾ ਕਿ ਪਹਿਲਾਂ ਹੀ ਚਰਚਾ ਦੇ ਵਿੱਚ ਆ ਚੁੱਕੇ ਹੈਗੇ ਆ ਪੂਰੇ ਪੰਜਾਬ ਦੇ ਵਿੱਚ, ਹਰਮੀਤ ਸਿੰਘ ਪਠਾਨ ਮਾਜਰਾ ਕਹਿੰਦੇ ਹੁਣ ਤਾਂ ਪੂਰੀ ਉਹਨਾਂ ਨੂੰ ਦੁਨੀਆ ਜਾਣਨ ਲੱਗ ਗਈ ਹੈਗੀ ਹੈ, ਕਿਉਂਕਿ ਉਹਨਾਂ ਨੇ ਝੰਡਾ ਬੁਲੰਦ ਕੀਤਾ। ਹਾਲਾਂਕਿ ਹਰਮੀਤ ਸਿੰਘ ਪਠਾਨ ਮਾਜਰਾ ਤੇ ਵੀ ਇਸ ਤੋਂ ਪਹਿਲਾਂ ਕਈ ਤਰ੍ਹਾਂ ਦੇ ਆਰੋਪ ਲੱਗਦੇ ਰਹੇ ਆ। ਹਰਮੀਤ ਸਿੰਘ ਪਠਾਨ ਮਾਜਰਾ ਦੇ ਵੀ ਉੱਪਰ ਵੀ ਗੁੰਡਾਗਰਦੀ ਦੇ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਆ, ਪਰ ਉਦੋਂ ਛਤਰ ਛਾਇਆ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਦਿੱਤੀ, ਕਈ ਤਰ੍ਹਾਂ ਦੇ ਇਲਜ਼ਾਮਬਾਜ਼ੀਆਂ ਇਹਨਾਂ ਦੇ ਉੱਪਰ ਹੋਈਆਂ, ਪਰ ਉਦੋਂ ਕੋਈ ਐਕਸ਼ਨ ਨਹੀਂ ਹੋਇਆ। ਪਰ ਜਦੋਂ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨੇ ਬਾਗੀ ਝੰਡਾ ਚੁੱਕਿਆ ਤਾਂ ਉਹਨਾਂ ਦੇ ਉੱਪਰ ਐਕਸ਼ਨ ਹੋ ਗਿਆ ਤੇ ਉਹ ਫਰਾਰ ਚੱਲ ਰਹੇ ਆ। ਹੁਣ ਦੇਖਣਾ ਕਿ ਕਿੰਨਾ ਸਮਾਂ ਫਰਾਰ ਚੱਲਦੇ ਆ ਜਾਂ ਇੱਕ ਕਹਾਣੀ ਬਣਾਈ ਜਾ ਰਹੀ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਫਰਾਰ ਚੱਲ ਰਹੇ ਆ, ਕਿਉਂਕਿ ਅਕਸਰ ਅਜਿਹੀਆਂ ਕਹਾਣੀਆਂ ਪੁਲਿਸ ਦੀਆਂ ਜੋ ਰੈਪੀਟੀਸ਼ਨ ਤੇ ਚੱਲਦੀਆਂ, ਜੋ ਅਕਸਰ ਸਾਨੂੰ ਸੁਣਨ ਨੂੰ ਮਿਲਦੀ ਹੈ, ਦੇਖਣ ਨੂੰ ਮਿਲਦੀ ਹੈ ਕਿ ਪੁਲਿਸ ਇਸ ਤਰ੍ਹਾਂ ਦੀ ਕਹਾਣੀਆਂ ਅਕਸਰ ਮੁਲਜ਼ਮਾਂ ਦੇ ਨਾਲ ਬਣਾਉਂਦੀ ਹੈ ਕਿ ਉਹ ਵੈਪਨ ਲੈਣ ਜਾ ਰਹੇ ਸੀਗੇ, ਉਸ ਤੋਂ ਬਾਅਦ ਉਸਨੇ ਪੁਲਿਸ ਦੇ ਉੱਪਰ ਹਮਲਾ ਕੀਤਾ ਤਾਂ ਜਵਾਬੀ ਸਾਨੂੰ ਫਾਇਰ ਕਰਨਾ ਪਿਆ। ਹੁਣ ਇਸ ਕੇਸ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਦੀ ਕਹਾਣੀ ਲੱਗ ਰਹੀ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਪੁਲਿਸ ਕਰਮੀਆਂ ਦੇ ਉੱਪਰ ਹਮਲਾ ਕੀਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਏ, ਤੇ ਹੁਣ ਕਾਫੀ ਜ਼ਿੰਮੇਵਾਰ ਪੁਲਿਸ ਅਫਸਰ, ਜਿਨ੍ਹਾਂ ਨੂੰ ਇਸੇ ਕੰਮ ਦੀ ਜ਼ਿੰਮੇਵਾਰੀ ਅਕਸਰ ਸੌਂਪੀ ਜਾਂਦੀ ਹੈ ਕਿ ਅਜਿਹੇ ਮੁਲਜ਼ਮਾਂ ਨੂੰ ਫੜਿਆ ਜਾਵੇ, ਕਿਉਂਕਿ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਦੇ ਰਿਕਾਰਡ ਦੇ ਵਿੱਚ ਮੁਲਜ਼ਮ ਬਣ ਚੁੱਕੀ ਹੈ ਤੇ ਉਹਨਾਂ ਨੂੰ ਫੜਨ ਦੇ ਲਈ ਜ਼ਿੰਮੇਵਾਰ ਅਫਸਰ ਲਾਏ ਗਏ ਹੈ। ਹਾਲਾਂਕਿ ਹਰਮੀਤ ਸਿੰਘ ਪਠਾਨ ਮਾਜਰਾ ਜਦੋਂ ਆਮ ਆਦਮੀ ਪਾਰਟੀ ਦੇ ਉੱਪਰ ਆਏ ਸੀ, ਉਦੋਂ ਵੀ ਉਹਨਾਂ ਦੇ ਉੱਪਰ ਮਾਮਲੇ ਦਰਜ ਸੀਗੇ। ਉਦੋਂ ਵੀ ਉਹ ਕਹਿੰਦੇ ਕਿ ਮੈਂ ਲਿਸਟ ਸੌਂਪੀ ਸੀ ਆਮ ਆਦਮੀ ਪਾਰਟੀ ਨੂੰ ਕਿ ਇਹ ਮੇਰੇ ਉੱਪਰ ਮੁਕੱਦਮੇ ਦਰਜ ਆ, ਪਰ ਉਦੋਂ ਹਰਮੀਤ ਸਿੰਘ ਪਠਾਨ ਮਾਜਰਾ ਨੂੰ MLA ਦੀ ਟਿਕਟ ਦਿੱਤੀ ਗਈ, MLA ਬਣਾਇਆ ਗਿਆ। ਉਸ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਆਰੋਪ ਲੱਗੇ, ਕਈ ਤਰ੍ਹਾਂ ਦੇ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆਈਆਂ, ਹਰਮੀਤ ਸਿੰਘ ਪਠਾਨ ਮਾਜਰਾ ਦੀ ਆਡੀਓ ਨਿਕਲ ਕੇ ਸਾਹਮਣੇ ਆਈਆਂ। ਉਦੋਂ ਵੀ ਹਰਮੀਤ ਸਿੰਘ ਪਠਾਨ ਮਾਜਰਾ ਤੇ ਕੋਈ ਐਕਸ਼ਨ ਨਹੀਂ ਹੋਇਆ, ਪਰ ਜਦੋਂ ਬਾਗੀ ਝੰਡਾ ਚੱਕਿਆ ਹਰਮੀਤ ਸਿੰਘ ਪਠਾਨ ਮਾਜਰਾ ਨੇ, ਉਸ ਤੋਂ ਬਾਅਦ ਐਕਸ਼ਨ ਹੁੰਦਾ ਤੇ ਹੁਣ ਫਰਾਰੀ ਦੀ ਖਬਰ ਵੀ ਨਿਕਲ ਕੇ ਸਾਹਮਣੇ ਆ ਰਹੀ। ਹੁਣ ਦੇਖਣਾ ਹੋਊਗਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੀ ਗ੍ਰਿਫਤਾਰੀ ਕਦੋਂ ਹੁੰਦੀ ਹੈ ਜਾਂ ਕੋਈ ਅਜਿਹੀ ਘਟਨਾ ਵਾਪਰਦੀ ਹੈ ਜਿਸ ਦੇ ਖਦਸ਼ੇ ਹਰਮੀਤ ਸਿੰਘ ਪਠਾਨ ਮਾਜਰਾ ਜ਼ਾਹਿਰ ਕਰ ਰਹੇ ਹੈ, ਜਾਂ ਸਿੱਧੇ ਤੌਰ ਤੇ ਇਹ ਵੀ ਇੱਕ ਨਾ ਇੱਕ ਕਿਤੇ ਸੰਕੇਤ ਦੇਣ ਦੀ ਕੋਸ਼ਿਸ਼ ਹੈ ਕਿ ਕੋਈ ਵੀ ਬਾਗੀ ਝੰਡਾ ਚੁੱਕੂਗਾ ਤਾਂ ਇਸ ਤਰੀਕੇ ਦੇ ਨਾਲ ਕਾਰਵਾਈ ਵੀ ਹੋ ਸਕਦੀ ਹੈ। ਧੰਨਵਾਦ, ਬਣੇ ਰਹੋ ਪੁਆਇੰਟ ਆਫ ਪੰਜਾਬ ਦੇ ਨਾਲ।